ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਚੱਲਦਾ ਬਾਈ ਕੰਮ ਜੀਰੀ ਵਾਲਾ, ਕੱਦੂ ਕੱਦੂ ਹੋਈ ਪਈ ਹੈ। ਬਾਕੀ ਬਰਸਾਤ ਬਾਈ ਆਪਣੇ ਥੋੜੀ ਹੈ, ਦੇਖੋ ਐਨਾ ਜ਼ਿਆਦਾ ਮੀਂਹ ਨਹੀਂ ਪਿਆ। ਕੱਲ ਕਿਣਮਣ ਕਣੀ ਜੀ ਹੋਈ ਤੀ। ਬਾ ਮੋਟਰ ਗਏ ਲੈ ਪਾਣੀ ਕਰਕੇ ਕਰਨਾ ਪਵਾ। ਇਸ ਮੋਟਰ 'ਤੇ ਰਹਿ ਗਿਆ ਬਾਈ ਕਾਫੀ ਕੰਮ ਆਪਣਾ। ਇਹ ਮੋਟਰ ਥੋੜੀ ਚੱਲਦੀ ਲੇਟ ਕਰੀ ਹੈ, ਫਿਰ ਖਰਾਬ ਹੋ ਗਈ ਦੀ ਮੋਟਰ, ਸੜ ਗਈ ਦੀ ਇਹ। ਬੋਰ ਥੋੜਾ ਰੇਤਾ ਦਿਖਾਵਾ ਬੰਦਾ ਪਾ ਰਿਹਾ ਆਪਣਾ ਦਵਾਈ। ਤਕਰੀਬਨ ਲੇਬਰ ਤਾਂ ਕਹਾ ਵੀ ਦਵਾਈ ਬਾਅਦ ਮਾ ਪਾਏ ਕਰੋ, ਪਰ ਇਹ ਤਿੰਨ ਚਾਰ ਦਿਨ ਨਹੀਂ ਲੱਗਦੀ ਹਲੇ ਜੀਰੀ, ਤਾਂ ਕਰਕੇ ਬਾਈ ਦਵਾਈ ਪਾਣੀ ਪਵਾਇਆ ਪਹਿਲਾਂ। ਲੇਬਰ ਥੋੜੀ ਚੱਲ ਰਹੀ ਹੈ ਸਲੋ, ਕੱਦੂ ਜ਼ਿਆਦਾ ਹੋ ਰਿਹਾ ਅੱਗੇ। ਆਪਾਂ ਚਲੇ ਗਏ ਘਨੌਰ ਵਾਲੇ ਖੇਤ ਕੱਦੂ ਕਰਨ, ਉੱਥੇ ਕਰਿਆ ਤਾਂ ਕੱਲ ਕੰਮ ਸਟਾਰਟ ਆਪਾਂ ਨੇ। ਪਿੰਡ ਤਕਰੀਬਨ ਆਪਣਾ ਕੰਮ ਅੱਧ ਕੁ ਅੱਧ ਕੁ ਨਿਬੜ ਗਿਆ, ਅੱਧ ਕੁ ਰਹਿ ਗਿਆ। ਉੱਥੇ ਖੇਤ ਜ਼ਿਆਦਾ ਥੋੜਾ ਜਿਹਾ, ਤਾਂ ਕਰਕੇ ਵੀ ਚੱਲ ਉੱਥੇ ਵੀ ਕਰਤਾ ਸਟਾਰਟ ਆਪਾਂ ਨੇ। ਬਣੇ ਰਹੋ ਜੀ ਆਪਣੀ ਵੀਡੀਓ ਗੱਲ ਦਿਖਾਵਾਂ ਜਾ ਕੇ ਤੁਹਾਨੂੰ ਅੱਗੇ। ਜਾ ਰਹੇ ਆ ਬਾਈ ਆਪਾਂ ਨਹਿਰ ਦਾ ਰਸਤਾ ਆਪਣਾ, ਰਸਤੇ ਪਰਾਂ ਨੂੰ ਵੀ ਲਗਾ ਖੇਤ ਨੂੰ ਦੋ, ਜਾਣੀ ਇਹ ਰਸਤਾ ਠੀਕ ਹੈ ਜਾਣ ਵਾਸਤੇ। ਨਹਿਰੇ ਨਹਿਰ ਕਦੇ ਮੌਕਾ ਮਿਲ ਜਾਏ ਨਹਿਰ ਮਾਦੇ ਦਮ ਦੇਗਾ ਬੰਦਾ ਜੀਰੀ ਲਾ ਕੇ ਵੇਚਦਾ। ਪਹੁੰਚ ਗਏ ਮਿੱਤਰੋ ਖੇਤ, ਉਰੇ ਦੇ ਲੱਗ ਜਾਹਾ ਬਾਈ ਖੇਤ ਆਪਣਾ। ਇਹ ਖੱਤਾ ਭਰਿਆ ਵਾ ਦੇਖੋ ਜਿਹੜਾ ਖੱਬੀ ਸਾਈਡ ਆਪਣੇ ਆਪਣਾ ਹੈ, ਇਹ ਸੱਜੀ ਸਾਈਡ ਕਿਸੇ ਹੋਰ ਦਾ ਬਾਈ ਆ। ਉਹ ਮੋਟਰ ਹੈ ਸਾਹਮਣੇ ਆਪਣੀ, ਉਹ ਬੰਦੇ ਬੈਠੇ ਨੇ ਉਰੇ ਦੇ ਕਰੇਗੇ ਕੱਦੂ ਕਰਨਾ ਸਟਾਰਟ। ਖੱਤੇ ਵਾਲਾ ਪਾਣੀ ਜ਼ਿਆਦਾ ਆਉਂਦਾ ਥੋੜਾ, ਗੇੜਾਂ ਦਾ ਵੀ ਨਹੀਂ ਪਤਾ ਲੱਗ ਰਿਹਾ, ਅੰਦਾਜ਼ੇ ਜੇ ਗੱਲ ਚੱਲ ਰਿਹਾ ਕੰਮ ਬਸ। ਮੈਨੂੰ ਲੱਗਾ ਫਾਂਟਾ ਨਾ ਰਹੇ ਵਿੱਚ, ਦੇਖੀ ਜਾਏਗੀ। ਪਾਣੀ ਜ਼ਿਆਦਾ ਇਹ ਖੱਤਾ ਨੀਵਾਂ, ਆਪਾਂ ਪਾਣੀ ਕੱਢ ਵੀ ਨਹੀਂ ਸਕਦੇ ਕਿਤੇ ਗਾ, ਰਾਤ ਦਾ ਪਾਣੀ ਵੱਧ ਹੋਇਆ ਵਾ। ਮਸਾਂ ਕਰਿਆ ਬਾਈ ਖੱਤਾ, ਉਹ ਪਾਣੀ ਜ਼ਿਆਦਾ ਤਾਂ ਖੱਤਾ ਹੈ ਵੀ ਬਹੁਤ ਬੜਾ, ਤਕੋਣ ਜੀ ਕਰਕੇ ਡੇਢ ਕਿੱਲੇ ਦੇ ਉੱਪਰ ਬਹੁਤ ਖੜਾ ਹੈ।
ਨੁਕਸਾਨ ਹੋ ਗਿਆ ਬਾਈ, ਜੈਕ ਨਿਕਲ ਗਿਆ ਮਦੇ ਟਾਇਰਾਂ ਐਂਡ ਮਦੇ। ਮਿਸਤਰੀ ਨੂੰ ਲੈ ਕੇ ਆਵਾਂ, ਦੇਖਾਂ ਖੇਤ ਵੀ ਭਰਿਆ ਵਾ ਇੱਧਰ ਕੱਦੂ ਕਰਨੇ ਨੂੰ। ਆ ਗਿਆ ਬਾਈ ਫੋਰਮੈਨ।
ਚਲਾਂ ਬਾਈ।
ਇੱਕ ਮੋਟਰ ਹੋ ਗਈ ਖਰਾਬ, ਚੈਨ ਪੁਲੀ ਵੀ ਆ ਗਈ, ਗ੍ਰਹਿ ਗ੍ਰਹਿ ਠੀਕ ਨਹੀਂ ਚੱਲ ਰਹੇ। ਪਰ ਚੱਲਿਆ ਇਹ ਖੇਤ ਹੋ ਜਾਏਗਾ ਤਿਆਰ। ਬਾਰਾਂ ਵਜੇ ਤੱਕ ਚਲੇਗੀ ਲਾਈਟ। ਇਹ ਤਿੰਨ ਦਾ ਬੜੇ ਆ ਇੱਧਰ ਪਾਉ ਦੇ ਵਿੱਚ ਵੀ ਆਪਣੀ ਥੋੜੀ ਜਿਹੀ ਉਰੇ। ਇਹ ਟਰੈਕਟਰ ਕੱਢੇਗਾ ਮੋਟਰ, ਉਹ ਕਰ ਰਿਹਾ ਬਾਈ ਸੈੱਟ ਗੋਲੀ। ਹੋਰ ਮੈਨੂੰ ਲਿਆਏ ਤੇ ਆਪਾਂ ਵੈਲਡ ਕਰਕੇ ਚੱਲ ਜੇਗਾ ਕੰਮ। ਲੈ ਵੀ ਹੋ ਗਿਆ ਲੋਟ, ਵੈਲਡਿੰਗ ਕਰਤਿਆ ਇਹ ਬਾਈ ਨੇ। ਛੱਡੇ ਵੀਰ ਨੂੰ ਆਪਾਂ ਇੱਕ ਕਰਾਂਗੇ ਕੱਦੂ ਕਦੂਆ। ਚੱਲਦੀ ਹੈ ਮੋਟਰ ਲਾਈਟ, ਬੰਦੇ ਗਏ ਆਪਣੀ ਮੋਟਰ ਕੱਢਣ। ਜਿਹੜਾ ਇਹ ਕੋਠਾ ਦਿਖ ਰਿਹਾ, ਇਹ ਤੇ ਪਰਲੇ ਪਾਸੇ ਮੋਟਰ ਹੈ, ਦਿਖਾਵਾਂ ਤੁਹਾਨੂੰ ਜਿਹੜੀ ਕੱਢ ਰਹੇ ਆ। ਉਹ ਕੱਢ ਰਹੇ ਆ ਮੋਟਰ ਬੰਦੇ ਆਪਣੇ। ਚਪੇਰਾ ਕੱਦੂ ਹੋ ਗਈ ਐਤਕੀ, ਸੁੱਕਾ ਸੁੱਕਾ ਜਿਹਾ ਆਪਣਾ ਹੀ ਖੇਤ ਰਹਿ ਰਿਹਾ। ਟਾਣਾ ਟੁੱਟਿਆ ਵਾ ਬਾਈ, ਤੋੜ ਕੇ ਕੱਢ ਰਹੇ ਆ ਬਾਹਰ ਹਵਾ ਗੱਲ ਹੋ ਗਏ ਸਾਰੇ। ਇਹ ਖੱਤਾ ਰਹਿ ਗਿਆ ਇੱਕ ਕੱਦੂ ਕਰਨੇ ਤੇ ਕਰਾਂ ਆਪਾਂ। ਟਾਣਾ ਕੱਢਦਾ ਬਾਹਰ। ਲੈ ਵੀ ਕੱਦੂ ਦਾ ਵੀ ਨਿਬੜ ਗਿਆ, ਮੋਟਰ ਵੀ ਹੋ ਗਈ ਠੀਕ, ਜੋੜ ਫੁਕਿਆ ਪਤਾ ਜੋੜ ਲਾ ਦੇ। ਬਾਕੀ ਸਵੇਰੇ ਲਾਈਟ ਆਏਗੀ ਫਿਰ ਹੋਏਗੀ ਚੱਲਦੀ ਜੀ। ਆਏਂਗੇ ਆਪਾਂ ਗਾਉਂ ਕੋ, ਪਿੰਡ ਨੂੰ।
ਲੈ ਵੀ ਸੱਜਣੋ, ਦੁਪਹਿਰੇ ਆ ਗਏ ਤੇ ਆਪਾਂ ਖੇਤ ਮਾ ਦੇ ਘਨੌਰ ਤੇ, ਫਿਰ ਆਪਾਂ ਨੂੰ ਜਾਣਾ ਪੈ ਗਿਆ ਰਾਜਪੁਰਾ ਸ਼ਹਿਰ ਦਵਾਈ ਨੂੰ। ਗਏ ਤੇ ਆਪਾਂ, ਮਾਤਾ ਢਿੱਲੀ ਹੋ ਰਹੀ ਤੇ ਆਪਣੀ, ਦਰਦ ਜਿਹਾ ਹੋ ਰਿਹਾ ਦਾ, ਤੇ ਵੀਡੀਓ ਬਣੀ ਨਹੀਂ ਹੈਗੀ। ਇਹ ਚੱਲੇ ਆ ਖੇਤ ਨੂੰ ਆਪਾਂ ਪੱਖਾ ਲੈਣ, ਅੰਜਣ ਵਾਲਾ ਪੱਖਾ ਪਿਆ ਆਪਣਾ ਖੇਤ, ਉਸ ਖੇਤ ਮਾ ਨਿਪਟ ਗਿਆ, ਪੱਖਾ ਲਾਏਂਗੇ ਵਾ ਅਗਲੇ ਖੇਤ ਮਾ ਕੱਲ੍ਹ ਨੂੰ, ਉਹ ਚੱਕ ਕੇ ਲਿਆਨੇ ਆ ਪੱਖਾ। ਇਸ ਮੋਟਰ ਪਰ ਬਾਈ ਨਿਪਟ ਗਿਆ ਆਪਣਾ ਜੀਰੀ ਲਾਣੇ ਕਾ ਵੀ ਔਰ ਕੱਦੂ ਕਾ ਵੀ। ਇਹ ਦੋ ਖੇਤ ਫਾਈਨਲ ਹੋ ਗਏ, ਯਾਨੀ ਉਰੇ ਦੋ ਪਿੰਡਾਂ ਦੀ ਜ਼ਮੀਨ ਹੈ ਆਪਣੇ, ਬਾ ਦੰਦੇ ਫਿਰ ਰਹਿ ਗਏ ਤਾਂ ਖੇਤ ਇਕੱਠਾ ਹੀ ਜੁੜ ਗਿਆ। ਆ ਉੱਪਰ ਹਰਪਾਲ ਪਰ ਗਿਆ, ਉਹ ਅੰਜਣ ਪਿਆ ਦੇ, ਉਹ ਹਰਪਾਲ ਪਰ ਵਾਲਾ, ਇਹ ਸਾਬਰ ਵਾਲਾ, ਇਹ ਦੰਦੇ ਵਾਲੀ ਡੌਲ ਆ। ਸਾਰਾ ਫਾਈਨਲ ਹੋ ਗਿਆ, ਉਰੇ ਲੱਗ ਗਈ ਜੀਰੀ। ਹੁਣ ਆਪਾਂ ਇਹ ਅੰਜਣ ਲੈਣ ਆਏ ਆ ਉਰੇ। ਇਸਕਾ ਕੰਮ ਕਰਾਣਾ ਥੋੜਾ ਜਿਹਾ, ਫਿਰ ਰੱਖेंगे ਦੂਈ ਮੋਟਰ ਪਰ ਕੰਮ ਕਰਾ ਕੇ। ਕੰਮ ਤਾਂ ਵੈਸੇ ਕਰਾਇਆ ਤਾਂ ਹੈਗਾ, ਇਸਕੀ ਸ਼ਾਫਟ ਟੁੱਟ ਗਈ, ਇੰਪੈਲਰ ਮੇਂ ਕੋਈ ਚੀਜ਼ ਗਿਰ ਕੇ ਨਾ ਸ਼ਾਫਟ ਟੁੱਟ ਗਈ। ਪਾਵਾਂ ਬਾਈ ਟਰੈਕਟਰ ਮਾ ਜੋੜ ਲਿਆ ਬਾਈ। ਇਹ ਸਾਰਾ ਕੰਮ ਕਰਾ ਕੇ ਰੱਖਿਆ ਦਾ ਹੈਗਾ ਹੈ ਨਾ। ਇੰਪੈਲਰ ਮਾ ਕੋਈ ਚੀਜ਼ ਫਸ ਕੇ ਨਾ ਸ਼ਾਫਟ ਟੁੱਟ ਗਈ ਪੱਖੇ ਕੀ। ਇਹਨੂੰ ਹਮੇ ਛੱਡ ਕੇ ਸਵੇਰੇ ਘਨੌਰ ਵੀ ਪਾ ਕੇ ਘਰੇ ਖੜਾ ਲਏ ਆ ਤੇ ਕੰਮ ਕਰਾ ਕੇ ਰੱਖेंगे ਦੂਈ ਮੋਟਰ ਪਰ। ਉਰੇ ਹੋ ਗਿਆ ਆਪਣਾ ਫਾਈਨਲ ਖੇਤ। ਹੋਰ ਬਾਈ ਕਿਸ ਕਿਸ ਕੀ ਲੱਗ ਗਈ, ਕਿਸ ਕਿਸ ਕੀ ਰਹਿ ਗਈ ਜੀਰੀ, ਦੱਸੋ। ਕਮੈਂਟ ਕਮੁੰਟ ਨਹੀਂ ਕਰਦੇ ਯਾਰ ਬੰਦੇ, ਵੀਡੀਓ ਦੇਖ ਲਏ ਆ, ਇਤਰੀ ਛੱਡਦੇ ਆ। ਅੱਠ ਕੇ ਕਰੀਬ ਟਾਈਮ ਹੋ ਗਿਆ, ਬੰਦੇ ਹਜੇ ਪੌਦ ਪੱਟ ਰਹੇ ਆ ਆਪਣੇ। ਆ ਗਏ ਤੇ ਆਪਾਂ ਘਰੇ। ਉਰੀ ਪੌਦ ਆਪਣੀ ਬੀਜੀ ਵੀ ਲੈ ਲਿਓ। ਜੀਰੀ ਲੱਗ ਰਹੀ ਹੈ ਆਪਣੀ ਚੌਦਾਂ ਸੌ ਇੱਕ ਮੁੱਛਲ। ਇਹ ਰੱਖਦੇ ਆ ਪੌਦ ਪੱਟ ਕੇ, ਆਪਾਂ ਦਵਾਈ ਲਾ ਰਹੇ ਆ ਆਪਾਂ ਟ੍ਰਾਈਕੋਡਰਮਾ ਜੜਾਂ ਨੂੰ। ਦੇਖੋ, ਇਹ ਬਣਾਇਆ ਵਾ ਆਪਾਂ ਨੇ ਡੋਲਾਂ ਦੇ ਕੇ ਐਨ। ਮੈਂ ਪਾਣੀ ਪਾ ਕੇ ਦਵਾਈ ਛਿੜਕ ਕੇ ਰੱਖਦੇ ਆ। ਇੱਧਰ ਇਹ ਟਰਾਲੀ ਲੱਗ ਜਾ ਆਪਣੀ, ਉਰੇ ਸਵੇਰੇ ਲੱਦ ਕੇ ਬਸ ਉਰੇ ਤੇ ਲੱਗ ਜੂਗੀ ਲੇਬਰ। ਜਿਹੜੀ ਪੀ ਆਰ ਕੀ ਦਾ ਇਸੀ ਟਾਈਮ ਗੇਰਦੇ ਆ, ਇਹ ਦਵਾਈ ਕਰਕੇ ਸਵੇਰੇ ਜਾਏਗੀ ਪੌਦ।
ਮਿਲਦੇ ਆ ਲੇਬਰ ਨੂੰ, ਦੇਖਦੇ ਆ ਕਿਆ ਕਹਿੰਦੀ ਹੈ। ਹੋਰ ਲੰਬੜਦਾਰ, ਕਿਸ ਤਰ੍ਹਾਂ?
हम्म, ठीक है।
ਪੱਟ ਗਿਆ ਪੌਦਾ?
हाँ, पट रहे हैं बंदा। मैं तो पिंड जा रहा हूँ थोड़ा तेल लेने के लिए।
ਕਾਸ ਕਾ ਤੇਲ ਲੈਣਾ?
हाँ, थोड़े खराब हो गए पैर जीरी लाते लाते।
ਤੇਲ ਕਾਸ ਕਾ ਲੇਗਾ ਮੈਂ ਫਿਰ?
सरसों तो राम रतन का।
ਰਾਮ ਰਤਨ ਦਾ ਤੇਲ ਹੈ।
हाँ हाँ।
ਅੱਛਾ, ਉਹ ਨਾ ਪੌਦਾ ਸਾਰਾ ਉਰੇ ਰੱਖ ਦੇ ਦਵਾਈ ਵਾਲੇ ਪਾਣੀ ਮੈਂ ਹੈ।
हम्म। हम्म हम्म।
ਸਵੇਰੇ ਫਿਰ ਉਰੀ ਤੇ ਲੋਡ ਹੋ ਕੇ ਵਗ ਜਾਏਗਾ।
हाँ, ठीक।
ਉਹ ਅਲੱਗ ਅਲੱਗ ਰੱਖੇ, ਉਸਕਾ ਥੋੜਾ ਫਰਕ ਹੈ।
हाँ हाँ, अलग अलग रखेंगे।
ਹਾਂ, ਠੀਕ ਹੈ।
ठीक है।
ਚੱਕ ਦਿਓ ਕੰਮ, ਖੇਤ ਬਹੁਤ ਤਿਆਰ ਪਿਆ।
चक देंगे जी, पाँच दिन में चक देंगे काम।
ਪੰਜ ਦਿਨ ਮੈਂ ਕਿੱਥੇ ਚੱਕ ਦੇਗਾ ਕੰਮ?
दस दिन में।
ਅੱਸੀ ਕਿੱਲਾ ਜੀਰੀ ਪਿਆ ਹਲੇ।
हाँ, भगा अस्सी किलो लगाने वाला।
ਹੋਰ ਹੋਰ
ना, अड्डा भी निकल गया अभी।
ਅੱਧਾ ਨਿਕਲ ਗਿਆ।
हाँ।
ਚਲ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਇੰਨੀ ਕੁ ਦੀ, ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੇ ਕਰੋ ਆਪਣੇ ਚੈਨਲ ਗੱਲ। ਠੀਕ ਹੈ ਬਾਈ, ਧੰਨਵਾਦ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ।